ਜਿਹੜੇ ਜੋ ਵੀ ਅਸੀਂ ਕੈਂਪ ਲਗਾਵਾਂਗੇ, ਉਹਨਾਂ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਧੰਨਵਾਦ ਜੀ ਬਹੁਤ।
ਦਾ ਉਪਰਾਲਾ ਹੈ। ਮੈਂ ਇਹ ਗੱਲ ਦਿਲੋਂ ਗੱਲ ਇਹ ਜ਼ਾਹਰ ਕਰਦਾ ਕਿ ਜਿਸ ਬੰਦੇ ਦੇ ਵਿੱਚ ਇਹ ਮਾਨਵਤਾ ਦੀ ਗੱਲ ਆ ਜਾਵੇ ਕਿ ਮੈਂ ਖੂਨਦਾਨ ਦੇ ਕੇ ਕਿਸੇ ਦੀ ਜਾਨ ਬਚਾ ਸਕਦਾ ਹਾਂ, ਉਹਦੇ ਦਿਲ ਦੇ ਵਿੱਚ ਕਿਸੇ ਤਰ੍ਹਾਂ ਦੀ ਖੋਟ ਨਹੀਂ ਆ ਸਕਦੀ। ਉਹਦੇ ਅੰਦਰ ਬਲੱਡ ਦੇ ਵਿੱਚ ਜੀਹਨ ਇਹੋ ਜਿਹੀ ਆ ਜਾਂਦੀ ਹੈ ਕਿ ਮੈਂ ਇਸ ਚੀਜ਼ ਨੂੰ ਮੂਹਰੇ ਹੋ ਕੇ ਕਰਨਾ, ਮੈਂ ਨਸ਼ਿਆਂ ਤੋਂ ਮੁਕਤ ਹੋ ਕੇ ਕੰਮ ਕਰਨਾ, ਮੈਂ ਝੂਠ ਨਹੀਂ ਕਰਨਾ, ਮੈਂ ਚੋਰੀ ਨਹੀਂ ਕਰਨੀ, ਮੈਂ ਇੱਕ ਸੱਚੇ ਸੁੱਚੇ ਮਾਰਗ ਤੇ ਚੱਲਣ ਦਾ ਵੀ ਉਪਦੇਸ਼ ਸਾਨੂੰ ਮਿਲਦਾ ਬਲੱਡ ਡੋਨੇਸ਼ਨ ਕਰਨ ਨਾਲ। ਸੋ ਸਾਰੇ ਜਿੰਨੇ ਇੱਥੇ ਡੋਨਰ ਪਹੁੰਚੇ ਨੇ, ਮੈਂ ਤਹਿ ਦਿਲੋਂ ਧੰਨਵਾਦੀ ਹਾਂ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਇਹੋ ਜਿਹੇ ਕਦੇ ਮਹਾਨ ਬਲੱਡ ਡੋਨੇਸ਼ਨ ਕੈਂਪ ਲੱਗਦਾ ਜਾਂ ਸੇਵਾ ਸੁਸਾਇਟੀ ਦੇ ਹੋਰ ਵੀ ਕੰਮ ਨੇ, ਇਕੱਲਾ ਇਹ ਨਹੀਂ ਕਿ ਬਲੱਡ ਡੋਨੇਸ਼ਨ ਦੇ ਕੰਮ ਕਰਨਾ, ਸੁਸਾਇਟੀ ਦੇ ਹੋਰ ਹੋਰ ਵੀ ਬਹੁਤ ਵੱਡੇ ਕੰਮ ਨੇ, ਉਹਨਾਂ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ। ਸੋ ਸਾਰਿਆਂ ਦਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਿਆ ਨਾਮ ਹੈ ਜੀ?
ਸਰ ਰਵਿਸ਼ਮਾਨ।
ਜਿਹੜਾ ਅੱਜ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ, ਉਹਦੇ ਵਿੱਚ ਕਿੰਨੇ ਕੁ ਖੂਨਦਾਨ ਜਿਹੜੇ ਨੇ ਕਰਨਾ ਕਰਾਉਣਾ ਆਏ ਨੇ?
ਸਰ, ਇਸ ਟਾਈਮ ਤੱਕ ਆਪਣੇ ਕੋਲ ਸਤਾਈ ਬੰਦੇ ਆ ਚੁੱਕੇ ਆ ਤੇ ਬਾਕੀ ਹਜੇ ਆਪਾਂ ਬੈਠੇ ਤਿੰਨ ਵਜੇ ਤੱਕ।
ਜੀ। ਠੀਕ ਹੈ ਜੀ।
ਚਲ ਦੇਖੋ ਕਿੰਨੇ ਕੁ ਉਹ ਹੈ ਤੇ।
ਕੀ ਕੀ ਸਹੂਲਤਾਂ ਨੇ ਇਹਦੇ ਵਿੱਚ?
ਸਰ, ਇਹਦੇ ਵਿੱਚ ਆਪਣੇ ਕੋਲ ਸਿਰਫ ਹੋਲ ਬਲੱਡ ਹੈ ਤੇ ਆਪਣਾ ਸਿਵਲ ਹਸਪੀਟਲ ਖੰਨੇ ਦੀ ਟੀਮ ਹੈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਹਾਂਜੀ, ਅ, ਮੈਂ ਗੁਰਮੀਤ ਸਿੰਘ ਨਾਗਪਾਲ। ਅੱਜ ਜੋ ਨਿਸ਼ਕਾਮ ਅ, ਸਰਬੱਤ ਦਾ ਭਲਾ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰ ਖੰਨਾ ਵੱਲੋਂ ਇਹ ਮਹਾਨ ਜੋ ਖੂਨਦਾਨ ਕੈਂਪ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਔਰ ਮਾਤਾ ਗੁਜਰੀ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਕੈਂਪ ਲਗਾਇਆ ਗਿਆ, ਇਸ ਦੇ ਲਈ ਜਿੱਥੇ ਅਸੀਂ ਇਹਨਾਂ ਨੂੰ ਸਰਬੱਤ ਦਾ ਭਲਾ ਕਰਨ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਇਸ ਗੱਲ ਦਾ ਆਸ਼ਵਾਸਨ ਦਿੰਦੇ ਹਾਂ, ਜਿੱਥੇ ਕਿਤੇ ਵੀ ਜਿਸ ਤਰ੍ਹਾਂ ਪ੍ਰਧਾਨ ਸ਼੍ਰੀ ਕਮਲਜੀਤ ਸਿੰਘ ਲੱਦੜ ਜੀ ਨੇ ਕਿਹਾ, ਕਿਉਂਕਿ ਸਾਰੇ ਹੀ ਅ, ਬਹੁਤ ਹੀ ਸਮਾਜ ਸੇਵੀ ਲੋਕ ਨੇ, ਵਿੱਦਿਅਕ ਅਦਾਰਿਆਂ ਦੇ ਉੱਚ ਜਿਹੜਾ ਹੈ ਅਹੁਦਿਆਂ 'ਤੇ ਬਿਰਾਜਮਾਨ ਹੋ ਕੇ ਜਿੱਥੇ ਵਿੱਦਿਆ ਦੇ ਦਾਨ ਦੀ ਸੇਵਾ ਕਰ ਰਹੇ ਨੇ, ਗਿਆਨ ਦੀ ਸੇਵਾ ਕਰ ਰਹੇ ਨੇ, ਉੱਥੇ ਜਿਹੜਾ ਹੈ ਖੂਨਦਾਨ ਮਹਾਂਦਾਨ ਦੀ ਸੇਵਾ ਦਾ ਜਿਹੜਾ ਇਹਨਾਂ ਦਾ ਉਪਰਾਲਾ ਹੈ, ਸ਼ਲਾਘਾਯੋਗ ਹੈ। ਇਹਦੇ ਦੇ ਲਈ ਅਸੀਂ ਸ਼ੁਭਕਾਮਨਾਵਾਂ ਵੀ ਦਿੰਦੇ ਹਾਂ ਔਰ ਆਪਣੇ ਵੱਲੋਂ ਇਸ ਗੱਲ ਦਾ ਆਸ਼ਵਾਸਨ ਦਿੰਦੇ ਹਾਂ, ਜਿੱਥੇ ਵੀ ਸਾਡੀ ਲੋੜ ਪਏਗੀ ਅਸੀਂ ਇਹਨਾਂ ਲਈ ਹਮੇਸ਼ਾ ਹਾਜ਼ਰ ਹਾਂ। ਜਿੱਥੇ ਅਸੀਂ ਆਪ ਆਪਣੇ ਵੱਲੋਂ ਹਾਜ਼ਰੀ ਲਗਾ ਰਹੇ ਹਾਂ, ਉੱਥੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ ਹੋਰਾਂ ਵੱਲੋਂ ਵੀ ਇਹ ਹਾਜ਼ਰੀ ਲਗਾ ਰਹੇ ਹਾਂ। ਔਰ ਸਭ ਤੋਂ ਵੱਡੀ ਜੋ ਸੇਵਾ ਹੈ ਕਿ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ। ਇਹ ਨਿਸ਼ਕਾਮਤਾ ਨਾਲ ਜਿਹੜੀ ਸੇਵਾ, ਕਿਉਂਕਿ ਇਹਨਾਂ ਨੂੰ ਨਹੀਂ ਪਤਾ ਵੀ ਕਿਸ ਲੋੜਵੰਦ ਕੋਲ ਇਹਨਾਂ ਦਾ ਦਿੱਤਾ ਜਿਹੜਾ ਹੈ ਖੂਨ ਜਾਏਗਾ, ਇਹ ਉਹ ਜ਼ਰੂਰਤਮੰਦ ਕੋਲ ਜਾਏਗਾ ਔਰ ਜ਼ਰੂਰਤਮੰਦ ਨੂੰ ਨਹੀਂ ਪਤਾ ਕਿ ਇਹ ਕਿਸਨੇ ਜਿਹੜਾ ਹੈ ਦਿੱਤਾ। ਇਹ ਜਿਹੜੀ ਨਿਸ਼ਕਾਮਤਾ ਦੀ ਖੇਡ ਹੈਗੀ ਹੈ, ਇਹ ਪਰਮਾਤਮਾ ਜਿਹੜੀਆਂ ਇਹ ਜਿਹੜੀਆਂ ਵਾਈਬਸ ਨੇ ਨਾ, ਇਹ ਸਾਨੂੰ ਬਹੁਤ ਦੂਰ ਤੱਕ ਜਿਹੜਾ ਹੈ ਇਹ ਇਹਦੀ ਜਿਹੜੀ ਫੀਲਿੰਗ ਹੈ ਉਹ ਬੜਾ ਇੱਕ ਵੱਖਰਾ ਹੀ ਜਿਹੜਾ ਆਨੰਦ ਦਿੰਦੀ ਹੈ। ਸੋ ਐਸੇ ਜਿਹੜੇ ਉਪਰਾਲੇ ਨੇ ਸਾਨੂੰ ਹਮੇਸ਼ਾ ਸੇਧ ਦਿੰਦੇ ਨੇ। ਐਸੇ ਜੋ ਸਮਾਜ ਸੇਵੀ ਲੋਕ ਨੇ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਲੋਕ ਕੁਝ ਥੋੜ੍ਹਾ ਥੋੜ੍ਹਾ ਜਿਹੜਾ ਸਿੱਖ ਕੇ ਇਹਨਾਂ ਦੇ ਪਾਏ ਰਸਤੇ 'ਤੇ ਹੀ ਜਿਹੜਾ ਹੈ ਚੱਲ ਰਹੇ ਹਾਂ। ਅਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਇੱਕ ਵਾਰ ਫੇਰ ਅੱਜ ਦੇ ਦਿਨ 'ਤੇ ਇਹਨਾਂ ਸਭ ਨੂੰ ਜਿਹੜਾ ਸ਼ੁਭ ਕਾਮਨਾਵਾਂ ਦਿੰਦੇ ਹਾਂ, ਜਿੱਥੇ ਅਸੀਂ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਜੀ ਔਰ ਅਨੇਕਾਂ ਸਿੰਘ ਸਿੰਘਣੀਆਂ ਨੂੰ ਯਾਦ ਕਰ ਰਹੇ ਹਾਂ, ਉੱਥੇ ਹੀ ਅੱਜ ਸਾਡੇ ਦੇਸ਼ ਦੇ ਲਈ ਜਿਹੜਾ ਹੈ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਵੀ ਉਹਨਾਂ ਦੇ ਅਕਾਲ ਚਲਾਣੇ 'ਤੇ ਸ਼ਰਧਾ ਸਤਿਕਾਰ ਜਿਹੜਾ ਹੈ ਭੇਟ ਕਰਦੇ ਹਾਂ ਔਰ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਉਹਨਾਂ ਦਾ ਜੋ ਵਡਮੁੱਲਾ ਯੋਗਦਾਨ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਤੋਂ ਐਸੀ ਸ਼ਖਸੀਅਤ ਤੋਂ ਲਾਜ਼ਮੀ ਤੌਰ 'ਤੇ ਜਿਹੜਾ ਸੇਧ ਹੈ, ਜਿਸ ਇਨਸਾਨ ਨੇ ਹਮੇਸ਼ਾ ਬੇਸ਼ੱਕ ਬਹੁਤ ਘੱਟ ਬੋਲਿਆ, ਪਰ ਜਦ ਵੀ ਬੋਲਿਆ ਹਮੇਸ਼ਾ ਸੱਚ ਬੋਲਿਆ। ਤੋ ਇਹ ਜਿਹੜੀ ਉਹਨਾਂ ਦੇ ਕਾਬਲੇ ਤਾਰੀਫ ਜਿਹੜਾ ਉਹਨਾਂ ਦੀ ਜੋ ਕਾਬਲੀਅਤ ਸੀ, ਜੋ ਉਹਨਾਂ ਕੋਲ ਹੁਨਰ ਸੀ, ਜੋ ਉਹਨਾਂ ਕੋਲ ਅਕਲਮੰਦੀ ਸੀ, ਉਹਨਾਂ ਨੇ ਆਪਣੀ ਜ਼ਮੀਨ ਜਾਇਦਾਦ ਆਪਣੀ ਵੰਸ਼ਜਾਂ ਵਾਸਤੇ ਨਹੀਂ, ਆਪਣੇ ਦੇਸ਼ ਨੂੰ ਹੀ ਆਪਣਾ ਪਰਿਵਾਰ ਸਮਝਿਆ। ਐਸੇ ਜੋ ਲੋਕ ਨੇ ਉਹਨਾਂ ਦੇ ਪਰਿਵਾਰਾਂ ਦੀ ਔਰ ਐਸੇ ਜੋ ਲੋਕ ਜਿਨ੍ਹਾਂ ਨੇ ਅੱਜ ਦਾ ਇਹ ਉਪਰਾਲਾ ਕੀਤਾ ਔਰ ਤੁਸੀਂ ਜੋ ਲੋਕ ਮੀਡੀਆ ਦੇ ਇਹਨਾਂ ਦੀ ਗੱਲ ਨੂੰ ਅੱਗੇ ਜਿਹੜਾ ਹੈ ਲੈ ਕੇ ਜਾ ਰਹੇ ਹੋ, ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ, ਤੰਦਰੁਸਤੀ, ਖੁਸ਼ਹਾਲੀ ਅਤੇ ਬਰਕਤਾਂ ਅਤੇ ਖੁਸ਼ ਸ਼ਾਂਤੀ ਦੇ ਜਿਹੜੇ ਜੀਵਨ ਦੇ ਲਈ ਅਸੀਂ ਕਾਮਨਾ ਕਰਦੇ ਹਾਂ। ਧੰਨਵਾਦ। ਜੈ।
ਸਰ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਸਭ ਤੋਂ ਵੱਡਾ ਜਿਹੜਾ ਸੰਦੇਸ਼ ਹੈ ਕਿ ਉਹ ਆਪਣੇ ਮਾਤਾ ਪਿਤਾ ਦੇ ਆਗਿਆ ਆਗਿਆਕਾਰੀ ਬਣਨ, ਪੜ੍ਹਾਈ ਦੇ ਸਮੇਂ ਪੜ੍ਹਾਈ ਕਰਨ, ਆਰਾਮ ਦੇ ਸਮੇਂ ਆਰਾਮ ਕਰਨ, ਖੇਡਣ ਕੁੱਦਣ ਸਮੇਂ ਖੇਡ ਕੁੱਦ ਕਰਨ ਔਰ ਹਮੇਸ਼ਾ ਸੱਚ ਅਤੇ ਇਮਾਨਦਾਰੀ ਦੇ ਰਾਹ 'ਤੇ ਚੱਲਣ। ਨਸ਼ੇ ਦੇ ਨਾਲ ਨਾਲ ਅੱਜ ਜਿਹੜੀ ਵੱਡੀ ਦਲਦਲ ਹੈ ਕਰਜ਼ਾ, ਬੜੀ ਛੇਤੀ ਹੱਥ ਅੱਡ ਲੈਂਦੇ ਨੇ ਜਿਹੜੇ ਇਹ ਅੱਜ ਕੱਲ੍ਹ ਦੇ ਬੱਚੇ ਨੇ ਇੱਕ ਦੂਜੇ ਕੋਲ, ਰਿਸ਼ਤੇਦਾਰਾਂ ਕੋਲ, ਦੋਸਤਾਂ ਮਿੱਤਰਾਂ ਕੋਲ। ਰੱਬ ਦਾ ਵਾਸਤਾ ਉਹਨਾਂ ਨੂੰ ਕਿ ਉਹ ਸਾਦਗੀ ਦੀ ਜੀਵਨ ਜੀਣ, ਜਿਸ ਚੀਜ਼ ਨਾਲ ਗੁਜ਼ਾਰਾ ਹੋਵੇ ਉਸ ਚੀਜ਼ ਦੀ ਜ਼ਿੰਦਗੀ ਜੀਣ। ਇਹ ਸਾਰੀਆਂ ਬੁਰਾਈਆਂ ਤੋਂ ਜਿਹੜਾ ਸਾਨੂੰ ਰੋਕ ਦਿੰਦੀ ਹੈ। ਜਦੋਂ ਸਾਡੀਆਂ ਜਿਹੜੀਆਂ ਖੁਆਇਸ਼ਾਂ ਹੁੰਦੀਆਂ ਨੇ ਉਹੀ ਸਾਨੂੰ ਨਸ਼ੇ ਵੱਲ ਲੈ ਕੇ ਜਾਂਦੀਆਂ, ਬੁਰਾਈਆਂ ਵੱਲ ਲੈ ਕੇ ਜਾਂਦੀਆਂ ਅਤੇ ਬੇਈਮਾਨੀ ਵੱਲ ਲੈ ਕੇ ਜਾਂਦੀਆਂ। ਜਦੋਂ ਅਸੀਂ ਸਾਦਾ ਜੀਵਨ ਗੁਜ਼ਾਰੇ ਦੀ ਜ਼ਿੰਦਗੀ ਜੀਆਂਗੇ, ਆਪਣੇ ਵੱਡਿਆਂ ਦੇ ਜੋ ਸਾਡੇ ਬਜ਼ੁਰਗਾਂ ਨੇ ਜਿਹੜਾ ਜ਼ਿੰਦਗੀ ਜੈਸੀ ਜੀ ਕਿ ਹਮੇਸ਼ਾ ਜੋੜ ਕੇ ਰੱਖਿਆ, ਕਮਾਈ ਨੂੰ ਸੇਵਿੰਗ ਜਿਹੜਾ ਹੈ ਕਰਕੇ ਰੱਖਿਆ, ਫਜ਼ੂਲ ਖਰਚੀ ਨਹੀਂ ਕੀਤੀ। ਫਜ਼ੂਲ ਖਰਚੀ ਤੋਂ ਬਚਣ, ਕਰਜ਼ੇ ਤੋਂ ਬਚਣ, ਨਸ਼ੇ ਤੋਂ ਬਚਣ ਔਰ ਇਮਾਨਦਾਰੀ ਅਤੇ ਸੱਚ ਦੇ ਰਾਹ 'ਤੇ ਚਲੇ ਚੱਲਣ। ਇਹ ਇਹ ਸਿਰਫ ਉਹਨਾਂ ਨੂੰ ਸੰਦੇਸ਼ ਵੀ ਹੈ ਅਤੇ ਹੱਥ ਜੋੜ ਕੇ ਬੇਨਤੀ ਵੀ ਹੈ, ਇਹਦੇ 'ਚ ਹੀ ਸਾਡੇ ਸਾਰਿਆਂ ਦਾ ਭਲਾ। ਧੰਨਵਾਦ।
ਧੰਨਵਾਦ।
ਕਿਆ ਨਾਮ ਹੈ ਜੀ?
ਮੇਰਾ ਨਾਮ ਜੀ ਧਰਮਿੰਦਰ ਸ਼ਾਹਿਦ ਖੰਨਾ। ਮੈਂ ਬਤੌਰ ਸਾਇੰਸ ਅਧਿਆਪਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਵਿਖੇ ਅ, ਸੇਵਾ ਨਿਭਾ ਰਿਹਾ ਹਾਂ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਸ਼ਾਇਰੀ ਦਾ ਸ਼ੌਕ ਹੈਗਾ ਮੈਨੂੰ, ਉਰਦੂ ਪੰਜਾਬੀ ਸ਼ਾਇਰੀ ਦਾ। ਪੰਦਰਾਂ ਸੋਲਾਂ ਦੀਆਂ ਕਿਤਾਬਾਂ ਆ ਚੁੱਕੀਆਂ ਨੇ ਅਤੇ ਅੱਜ ਮੈਨੂੰ ਇੱਥੇ ਆਣ ਕੇ ਅ, ਇਸ ਖੂਨਦਾਨ ਕੈਂਪ ਦਾ ਇੱਕ ਅਦਨਾ ਜਿਹਾ ਹਿੱਸਾ ਬਣ ਕੇ ਬੜੀ ਖੁਸ਼ੀ ਮਹਿਸੂਸ ਹੋਈ ਹੈ। ਅ, ਵੱਡੀ ਜਿਹੜੀ ਹੈ ਮੇਰੇ ਅੰਦਰ ਜਿਹੜਾ ਹੈ ਇੱਕ ਐਸੀ ਵੱਡੀ ਭਾਵੁਕਤਾ ਅ, ਜਿਹੜੀ ਕਿ ਅ, ਸਾਡੇ ਮਹਾਨ ਯੋਧਿਆਂ ਬਾਬਾ ਜ਼ੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਕੁਰਬਾਨੀ, ਮਾਤਾ ਗੁਜਰੀ ਜੀ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਅ, ਅੱਜ ਇਹ ਪਹਿਲਾ ਜਿਹੜਾ ਹੈ ਅ, ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਲਿਖਿਆ ਗਿਆ ਖੂਨਦਾਨ ਕੈਂਪ ਹੈ। ਇੱਥੇ ਆਣ ਕੇ ਜਿਹੜਾ ਹੈ ਮੇਰਾ ਜਜ਼ਬਾ ਹੋਰ ਬੁਲੰਦ ਹੋਇਆ ਕਿ ਇੱਥੇ ਜਿਹੜੀ ਸਮੁੱਚੀ ਮਾਨਵਤਾ ਦੀ ਸੇਵਾ ਪ੍ਰਤੀ ਜਿਹੜਾ ਵੱਡਾ ਕਦਮ ਚੁੱਕਿਆ ਗਿਆ ਹੈ, ਇਹ ਇਹ ਬਹੁਤ ਹੀ ਆਪਣੇ ਆਪ ਵਿੱਚ ਮਿਸਾਲੀਆ ਕੰਮ ਹੈ। ਤੋ ਅ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਹੈ ਇੱਥੇ ਆਣ ਕੇ, ਸਿੱਖਿਆ ਬਹੁਤ ਕੁਛ ਹੈ, ਕਿਉਂਕਿ ਇਹ ਜਿਹੜਾ ਖੂਨਦਾਨ ਹੈ, ਮਹਾਨ ਖੂਨਦਾਨ, ਇਹ ਜਦੋਂ ਖੂਨਦਾਨ ਕੋਈ ਭੈਣ ਭਰਾ ਕਰਕੇ ਜਾਂਦਾ ਹੈ ਤਾਂ ਅੱਗੋਂ ਇਹ ਨਹੀਂ ਪਤਾ ਹੁੰਦਾ ਇਸ ਜਿਹੜਾ ਖੂਨ ਦੀ ਜਿਹੜੀ ਵੈਲਿਊ ਕਿੱਥੇ ਪੈਣੀ, ਕਿਉਂਕਿ ਅ, ਮੈਂ ਕਿਤੇ ਸੁਣਿਆ ਸੀਗਾ ਕਿ ਜਿਹੜਾ ਖੂਨ ਹੈ ਉਹ ਸਦਾ ਹੀ ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਹੈ, ਖੂਨ ਕਦੇ ਵੀ ਨਾਲੀਆਂ ਦੇ ਵਿੱਚ ਨਹੀਂ ਵਹਿਣਾ ਚਾਹੀਦਾ। ਅੱਜ ਦਾ ਜਿਹੜਾ ਦੌਰ ਹੈ, ਦੌਰੇ ਹਾਜ਼ਰ ਹੈ, ਅੱਜ ਮਨੁੱਖ ਮਨੁੱਖ ਦੇ ਖੂਨ ਦਾ ਪਿਆਸਾ ਹੈ ਅਤੇ ਬਹੁਤ ਵਾਰੀ ਦੇਖਣ ਵਿੱਚ ਆਇਆ ਕਿ ਬਹੁਤ ਸਾਰੀਆਂ ਅਜਿਹੀਆਂ ਜਾਨਾਂ ਹਨ, ਕੀਮਤੀ ਜਾਨਾਂ ਹਨ, ਅਜਾਈਂ ਜਿਹੜੀਆਂ ਚਲੀਆਂ ਜਾਂਦੀਆਂ ਹਨ, ਖੂਨ ਦੇ ਇੱਕ ਤੁਪਕੇ ਨੂੰ ਤਰਸਦੀਆਂ। ਸੋ ਇਸ ਸੁਸਾਇਟੀ ਦਾ ਇਹ ਵੱਡਾ ਉਪਰਾਲਾ ਕਾਬਲੇ ਇਹਤਰਾਮ ਹੈ, ਮਤਲਬ ਸ਼ੋਭਾ ਦੇ ਲਾਇਕ ਹੈ, ਸਿਫਤਾਂ ਦੇ ਲਾਇਕ ਹੈ ਕਿ ਇਹਨਾਂ ਨੇ ਸੋਚਿਆ ਕਿ ਜਿੱਥੇ ਜਿੱਥੇ ਲੋੜ ਹੈ ਮਨੁੱਖਤਾ ਨੂੰ ਖੂਨ ਦੀ, ਉਹ ਜਿਹੜੀ ਘਾਟ ਹੈ, ਉਹ ਕਮੀ ਹੈ, ਉਹ ਪੂਰੀ ਕੀਤੀ ਜਾ ਸਕੇ ਅਤੇ ਕੋਈ ਮਨੁੱਖ ਜਿਹੜਾ ਹੈ ਇਹ ਖੂਨ ਦੀ ਇੱਕ ਬੂੰਦ ਨੂੰ ਤਰਸਦਾ ਜਿਹੜਾ ਹੈ ਆਪਣੇ ਪਿਆਰਿਆਂ ਤੋਂ ਵਿਛੋੜਾ ਨਾ ਪਾਵੇ। ਸੋ ਮਾਤਾ ਗੁਜਰ ਕੌਰ ਜੀ ਦੀ ਔਰ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਹੋਣਾ, ਇਹਨਾਂ ਦਿਨਾਂ ਦੇ ਵਿੱਚ ਅਜਿਹੇ ਵੱਡੇ ਕਾਰਜ ਦਾ ਆਯੋਜਨ ਹੋਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਸੱਚੀ ਸੁੱਚੀ ਸ਼ਰਧਾਂਜਲੀ ਹੈ, ਖਰਾਜ ਅਕੀਦਤ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਰੇ ਹੀ ਮੁੰਤਜ਼ਮੀਨ ਜਿਹੜੇ ਪ੍ਰਬੰਧਕ ਹਨ ਇਸ ਸਿਹਤ ਸੁਸਾਇਟੀ ਦੇ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਪ੍ਰਤਾਪ ਇੰਦਰਵੀਰ ਸਿੰਘ ਜੀ, ਸਰਦਾਰ ਨਰਸੀ ਸਿੰਘ ਜੀ, ਸਾਡੇ ਵੀਰ ਅਵਤਾਰ ਸਿੰਘ ਜੀ ਲੈਕਚਰਾਰ ਔਰ ਡਾਕਟਰ ਕਮਲਜੀਤ ਸਿੰਘ ਜੀ ਔਰ ਹੋਰ ਵੀ ਜਿਹੜੇ ਸਾਡੇ ਭੈਣ ਭਰਾ, ਮੈਡਮ ਸੁਖਵਿੰਦਰ ਕੌਰ ਜੀ, ਮੈਡਮ ਸੀਮਾ ਜੋਸ਼ੀ ਜੀ ਔਰ ਸਾਡੀਆਂ ਪਿਆਰੀਆਂ ਬੱਚੀਆਂ ਗੁਰਲੀਨ, ਸਾਡੀ ਬੱਚੀ ਸੋਨੀਆ, ਸਾਰੇ ਹੀ ਜਿਨ੍ਹਾਂ ਨੇ ਇੱਥੇ ਇਸ ਮਹਾਨ ਕੰਮ ਦਾ ਜਿਹੜਾ ਹਿੱਸਾ ਬਣ ਕੇ ਆਪੋ ਆਪਣਾ ਯੋਗਦਾਨ ਪਾਇਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਜਿਹੜਾ ਹੈ ਦਿਲੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਭਵਿੱਖ ਦੇ ਵਿੱਚ ਉਮੀਦ ਕਰਦੇ ਹਾਂ ਵੀ ਇੱਦਾਂ ਦੇ ਚੰਗੇ ਜਿਹੜੇ ਕਾਰਜ ਹਨ, ਸਮਾਜ ਸੇਵਾ ਦੇ ਕੰਮ ਹਨ, ਉਹ ਹੁੰਦੇ ਰਹਿਣਗੇ, ਕਿਉਂਕਿ ਇੱਕ ਜਿੱਦਾਂ ਉਹ ਕਹਿੰਦੇ ਹੁੰਦੇ ਨੇ ਕਿ ਆਪਣੇ ਲਈ ਜੀਏ ਤੋ ਕਿਆ ਜੀਏ, ਤੂੰ ਜੀ ਐ ਦਿਲ ਹਜ਼ਾਰੋਂ ਕੇ ਲੀਏ। ਸੋ ਮਨੁੱਖ ਦਾ ਐਸਾ ਜਜ਼ਬਾ ਹੋਣਾ ਚਾਹੀਦਾ ਕਿ ਉਹ ਆਪਣਾ ਨਿੱਜ ਤਿਆਗ ਕੇ ਉਹ ਪਰ ਦੇ ਲਈ ਸੋਚੇ, ਤਾਂ ਹੀ ਇੱਕ ਚੰਗੇ ਔਰ ਸੱਚੇ ਸੁੱਚੇ ਜਿਹੜੀ ਸਮਾਜ ਦੀ, ਤੰਦਰੁਸਤ ਸਮਾਜ ਦੀ ਸਿਰਜਣਾ ਉਹ ਹੋਵੇਗੀ। ਸੋ ਇੰਨਾ ਕਹਿੰਦਾ ਹੈ, ਮੈਂ ਆਪ ਜੀ ਤੋਂ ਖਿਮਾ ਦਾ ਜਾਚਕ ਹਾਂ ਔਰ ਆਪ ਜੀ ਦਾ P T C P T P T news ਵਾਲਿਆਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆਣ ਕੇ ਇਸ ਜਿਹੜਾ ਹੈ ਮਹਾਨ ਕਾਰਜ ਦੀ ਜਿਹੜੀ ਕਵਰੇਜ ਕੀਤੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜਨਰੇਸ਼ਨ ਨੂੰ ਸਰ ਜੀ ਆਪਾਂ ਸੁਨੇਹਾ ਇਹ ਦੇਣਾ ਚਾਹੀਏ, ਵੈਸੇ ਜਨਰੇਸ਼ਨ ਇੱਦਾਂ ਦੀ ਹੋ ਚੁੱਕੀ ਹੈ, ਕੋਈ ਸੁਨੇਹਾ ਲੈਣ ਨੂੰ ਤਿਆਰ ਹੀ ਨਹੀਂ ਹੈ। ਪਰ ਬਤੌਰ ਜੇ ਅਸੀਂ ਆਪਣੇ ਆਪ ਨੂੰ ਕੁਛ ਸਮਝਦੇ ਹਾਂ ਸੁਨੇਹਾ ਦੇਣ ਦੇ ਲਾਇਕ, ਤਾਂ ਫਿਰ ਉਹ ਇਹੀ ਹੈ ਵੀ ਸਭ ਤੋਂ ਪਹਿਲਾਂ ਜਿਹੜਾ ਹੈ ਆਪਣੇ ਆਪਣੇ ਮਨੁੱਖ ਹੋਣ ਦਾ ਅਹਿਸਾਸ ਉਹ ਕਰਨ, ਕੁਦਰਤ ਦੇ ਪ੍ਰਤੀ ਉਹਨਾਂ ਦੇ ਕੀ ਫਰਜ਼ ਹਨ, ਆਪਣੀ ਮਿੱਟੀ ਪ੍ਰਤੀ, ਆਪਣੀ ਮਾਂ ਬੋਲੀ ਪ੍ਰਤੀ ਉਹਨਾਂ ਦੇ ਕੀ ਫਰਜ਼ ਹਨ, ਆਪਣੇ ਮਾਪਿਆਂ ਦੇ ਪ੍ਰਤੀ, ਆਪਣੇ ਤੇ ਵੱਡਿਆਂ ਦੇ ਪ੍ਰਤੀ ਉਹਨਾਂ ਦੇ ਕੀ ਫਰਜ਼ ਹਨ, ਉਹਨਾਂ ਫਰਜ਼ਾਂ ਨੂੰ, ਉਹਨਾਂ ਫਰਾਇਜ਼ ਨੂੰ ਉਹ ਪਹਿਚਾਨਣ, ਉਹਨਾਂ ਦੀ ਸ਼ਨਾਖਤ ਕਰਨ ਔਰ ਜਿਹੜੀਆਂ ਮਾੜੀਆਂ ਅਲਾਮਤਾਂ ਹਨ, ਜਿਨ੍ਹਾਂ ਦੇ ਸਦਕਾ ਸਾਡੀ ਸੋਨੇ ਦੀ ਚਿੜੀ ਕਿਹਾ ਜਾਣ ਵਾਲਾ ਪੰਜਾਬ, ਅਣਖੀਲਾ ਪੰਜਾਬ ਜਿਹੜਾ ਹੈ ਉਹ ਨਿਘਾਰ ਵੱਲ ਗਿਆ ਹੈ, ਉਸ ਨੂੰ ਸੰਭਾਲਣ ਲਈ ਜਿਹੜੀਆਂ ਮਾੜੀਆਂ ਅਲਾਮਤਾਂ, ਨਸ਼ੇ ਹਨ, ਛੇਵੇਂ ਦਰਿਆ ਦੇ ਰੂਪ ਵਿੱਚ ਜੋ ਵਗ ਰਿਹਾ ਹੈ, ਇਹਨਾਂ ਤੋਂ ਦੂਰ ਰਹਿਣ ਔਰ ਆਪਣੇ ਸਿਹਤਾਂ ਦਾ ਖਿਆਲ ਰੱਖਣ, ਆਪਣੇ ਜ਼ਿਹਨ ਦਾ ਖਿਆਲ ਰੱਖਣ, ਆਪਣੀ ਹਸਤੀ ਔਰ ਆਪਣੀ ਸੋਚ ਨੂੰ ਬੁਲੰਦ ਕਰਨ। ਮੈਂ ਤਾਂ ਜੀ ਇਹੀ ਆਖਾਂਗਾ ਕਿ ਸਾਡੇ ਬੱਚੇ ਸਾਰੇ ਸਾਡੇ ਹੀ ਹੁੰਦੇ ਹਨ। ਸੋ ਸਭ ਦੀ ਖੈਰ ਮੰਗੀਏ, ਪੰਜਾਬ ਦੀ ਖੈਰ ਮੰਗੀਏ, ਮਾਂ ਬੋਲੀ ਦੀ ਖੈਰ ਮੰਗੀਏ।
ਸਰ, ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਖੂਨਦਾਨ ਦੇਣ ਲੱਗੇ ਬਹੁਤ ਘਬਰਾਉਂਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੇ ਨਹੀਂ ਮੰਨਦੇ ਉਹ?
ਹਾਂਜੀ ਹਾਂਜੀ ਖੂਨਦਾਨ ਦੇਖੋ ਜਿਹੜਾ ਹੈ, ਬਹੁਤ ਸਾਰੀ ਇੱਦਾਂ ਦੀ ਸਾਡੀ ਜਿਹੜੀ ਪੀੜ੍ਹੀ ਹੈ ਕਿ ਉਹ ਮਾਨਸਿਕ ਗੁਲਾਮੀ, ਜਿਹੜੀ ਨਸ਼ੇ ਮਾਨਸਿਕ ਗੁਲਾਮੀ ਹੁੰਦੇ ਹਨ, ਉਹਨਾਂ ਦੇ ਵਿੱਚ ਗਲਤਾਨ ਹਨ। ਸੋ ਜਦੋਂ ਇਹਨਾਂ ਦੇ ਕੁਛ ਬਲੱਡ ਦੇ ਵਿੱਚ ਇੱਦਾਂ ਦੀਆਂ ਕੋਈ ਪ੍ਰੋਬਲਮਸ ਹੁੰਦੀਆਂ ਹਨ ਅਤੇ ਤਾਂ ਹੀ ਉਹ ਡਰਦੇ ਨੇ ਵੀ ਕਿਉਂਕਿ ਜਿਹੜਾ ਖੂਨ ਹੈ ਉਹ ਤੰਦਰੁਸਤ ਵੀ ਜਿਹੜਾ ਹੈ ਸ਼ਖਸ ਦਾ ਹੀ ਖੂਨ ਜਿਹੜਾ ਕੱਢਿਆ ਜਾਂਦਾ ਹੈ, ਤੰਦਰੁਸਤ ਸ਼ਖਸ ਦਾ ਖੂਨ ਹੀ ਅੱਗੋਂ ਤੰਦਰੁਸਤੀ ਜਿਹੜੀ ਹੈ ਲੈ ਕੇ ਆਵੇਗਾ। ਤੋ ਉਹਨਾਂ ਨੂੰ ਡਰ ਹੁੰਦਾ ਕਿ ਕਿਤੇ ਸਾਡੀਆਂ ਜਿਹੜੀਆਂ ਗੱਲਾਂ ਨੇ, ਸਾਡੇ ਐਬ ਨੇ, ਕਿਤੇ ਬਾਹਰ ਨਾ ਆ ਜਾਣ। ਤੋ ਇੱਦਾਂ ਦੀਆਂ ਗੱਲਾਂ ਤੋਂ ਮੈਂ ਸਮਝਦਾ ਵੀ ਉੱਦਾਂ ਦੇ ਬੱਚੇ ਸੋਚਦੇ ਹੋਣ, ਮਾਨਸਿਕ ਤੌਰ 'ਤੇ ਜਿਹੜੇ ਵੀਕ ਹੁੰਦੇ ਨੇ ਉਹ ਅੱਗੇ ਨਹੀਂ ਆਉਂਦੇ ਹੈਗੇ। ਸੋ ਮਾਨਸਿਕ ਤੌਰ 'ਤੇ ਮਜ਼ਬੂਤ ਹੋਣਾ ਹੀ ਜਿਹੜਾ ਹੈ ਅੱਜ ਦੇ ਸਮੇਂ ਦੀ ਪ੍ਰਾਪਤੀ ਹੋਵੇਗਾ। ਇੱਦਾਂ ਲੈ ਜਿਹੜੇ ਸਾਡੇ ਬੱਚੇ ਅੱਗੇ ਆਉਣ, ਆਪਣੇ ਆਪ ਨੂੰ ਮਾਨਸਿਕ, ਸਰੀਰਕ ਤੌਰ 'ਤੇ ਤੰਦਰੁਸਤ ਕਰਨ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਇਹ ਪੂਰੇ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਹੈ ਆਪਣੀ ਪਹਿਚਾਣ ਜਿਸ ਨੇ ਸਦਾ ਤੋਂ ਰੱਖੀ ਹੈ ਰੱਖੀ ਹੈ ਔਰ ਉਸ ਨੂੰ ਜਿਹੜਾ ਹੈ ਕਾਇਮ ਹੋਰ ਰੱਖਣ ਦੇ ਵਿੱਚ, ਹੋਰ ਬੁਲੰਦੀਆਂ 'ਤੇ ਲੈ ਕੇ ਜਾਣ ਵਿੱਚ ਅੱਜ ਦੀ ਸਾਡੀ ਪੀੜ੍ਹੀ ਆਪਣਾ ਜਿਹੜਾ ਬਣਦਾ ਯੋਗਦਾਨ ਪਾਵੇ। ਸੋ ਇਹ ਮੇਰੀ ਜਿਹੜੀ ਹੈ ਅੰਦਰਲੀ ਜਿਹੜੀ ਜਿਹੜੀ ਹੈ ਚਾਹਨਾ ਹੈ, ਭਾਵਨਾ ਹੈ, ਚਾਹਤ ਹੈ, ਇਹ ਮੇਰਾ ਮੇਰਾ ਸੁਪਨਾ ਹੈ।
ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਅੱਜ ਖੂਨਦਾਨ ਕੈਂਪ ਲਗਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਸਰਬੱਤ ਦਾ ਭਲਾ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰਡ ਖੰਨਾ ਵੱਲੋਂ ਛੋਟੇ ਸਾਹਿਬਜ਼ਾਦੇ ਦੀ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਜੋ ਕੈਂਪ ਲਗਾਇਆ ਗਿਆ, ਬਹੁਤ ਹੀ ਵਧੀਆ ਉਪਰਾਲਾ। ਨਾਲੇ ਤਾਂ ਉੱਥੇ ਸ਼ਹੀਦਾਂ ਨੇ ਸਾਨੂੰ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਆਪਣੇ ਆਪ ਸਾਨੂੰ ਆਜ਼ਾਦੀ ਦਵਾਈ ਆ, ਨਾਲੇ ਤਾਂ ਉਹਨਾਂ ਨੂੰ ਯਾਦ ਕੀਤਾ ਜਾਣਾ, ਨਾਲੇ ਖੂਨਦਾਨ ਜਿਵੇਂ ਕਹਿ ਲਓ ਮਹਾਂਦਾਨ ਆ। ਖੂਨ ਨੂੰ ਸਭ ਤੋਂ ਵੱਡਾ ਦਾਨ ਸਮਝਿਆ ਜਾਂਦਾ, ਜਿੱਥੇ ਕਿਸੇ ਨੂੰ ਵੀ ਲੋੜ ਪੈਂਦੀ ਆ ਉਹ ਵੀ ਖੂਨ ਦੇ ਕੇ ਜਾਨ ਬਚਾਈ ਜਾ ਸਕਦੀ ਆ। ਮੈਂ ਬਹੁਤ ਹੀ ਧੰਨਵਾਦ ਕਰਦਾ ਜਿੰਨਾ ਵੀ ਸਾਰਾ ਪੜ੍ਹਿਆ ਲਿਖਿਆ। ਦੇਖੋ, ਪਹਿਲਾਂ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਜਿਹੜਾ ਇਹ ਕੈਂਪ ਲਗਾ ਰਹੇ ਨੇ, ਜਿੰਨੇ ਵੀ ਸੰਸਥਾ ਦੇ ਮੈਂਬਰ ਨੇ, ਸਾਰੇ ਵੈਲ ਐਜੂਕੇਟਡ ਨੇ, ਪ੍ਰੋਫੈਸਰ, ਪ੍ਰਿੰਸੀਪਲ ਵੀ। ਮੈਂ ਸਾਡੇ ਖੰਨੋਂ ਮੇਰੇ ਵਾਰਡ ਤੋਂ ਵੀ ਆਏ ਹੋਏ ਨੇ ਸੁਨੀਲ ਰਾਣਾ ਜੀ, ਜਾਣੀ ਮੇਰੇ ਭਰਾ ਵੱਡੇ ਕੁਲਦੀਪ ਸਿੰਘ ਜੀ, ਇੱਧਰ ਸਰਦਾਰ ਜੀ ਖੜ੍ਹੇ ਨੇ, ਬਲਜੀਤ ਸਿੰਘ ਜੀ, ਜਾਣੀ ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਵੀ ਇਹਨਾਂ ਦਾ ਇੰਨਾ ਵਧੀਆ ਉਪਰਾਲਾ। ਇਹ ਕਹਿੰਦੇ ਪਹਿਲਾਂ, ਮੈਂ ਕਿਹਾ ਇਹ ਪਹਿਲਾਂ ਨਹੀਂ, ਤੁਹਾਡੀ ਸ਼ੁਰੂਆਤ ਇਹ ਬਹੁਤ ਵਧੀਆ। ਪਰਮਾਤਮਾ ਜਿਹੜਾ ਤੁਸੀਂ ਦਿਨ ਚੁਣਿਆ, ਇਹ ਬਹੁਤ ਵਧੀਆ। ਛੋਟੇ ਸਾਹਿਬਜ਼ਾਦੇ ਤੇ ਉਹਨਾਂ ਨੂੰ ਸ਼ਰਧਾਂਜਲੀ ਉਹਦੇ ਨਾਲ ਇਹ ਜਿਹੜਾ ਇਹ ਖੂਨਦਾਨ ਮਹਾਂਦਾਨ ਮੰਨਿਆ ਜਾਂਦਾ। ਮੈਂ ਬਹੁਤ ਹੀ ਮੈਨੂੰ ਇੱਥੇ ਆ ਕੇ ਮਾਣ ਮਹਿਸੂਸ ਹੋ ਰਿਹਾ। ਮੈਂ ਵੀ ਆਪਣੇ ਵੱਲੋਂ ਵੀ ਇਹਨਾਂ ਨੂੰ ਯਕੀਨ ਦਿਵਾਉਣਾ, ਕਿਤੇ ਵੀ ਕਦੇ ਸਾਡੀ ਜ਼ਰੂਰਤ ਪੈਂਦੀ ਹੈ ਕਿਸੇ ਤਰ੍ਹਾਂ ਦੀ, ਅਸੀਂ ਚੌਵੀ ਘੰਟੇ ਇਹਨਾਂ ਲਈ ਹਾਜ਼ਰ ਹਾਂ। ਧੰਨਵਾਦ, ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ। ਕਿਆ ਨਾਮ ਹੈ ਜੀ?
ਅ, ਮੈਂ ਬਲਜੀਤ ਸਿੰਘ, ਪ੍ਰਿੰਸੀਪਲ, ਅ, ਸਰਕਾਰੀ ਸੀਨੀਅਰ ਸੈਕੰਡਰੀ ਲਹਿੜੀ। ਜਿਹੜੀ ਇਹ ਸਾਡੀ ਸੁਸਾਇਟੀ ਬਣੀ ਆ, ਸੁਸਾਇਟੀ ਸਾਡੀ ਬਣੀ ਆ ਹਮੇਸ਼ਾ ਇਸ ਲਈ ਵੀ ਅਸੀਂ ਬੇਸਹਾਰਿਆਂ ਦੀ ਮਦਦ ਕਰ ਸਕੀਏ। ਬੇਸਹਾਰਿਆਂ ਦਾ ਮਤਲਬ ਜਿਨ੍ਹਾਂ ਦੇ ਉਹ ਕਿਸੇ ਵੀ ਚੀਜ਼ ਦੀ ਲੋੜ ਆ, ਚਾਹੇ ਉਹ ਕਿਸੇ ਨੂੰ ਖੂਨ ਦੀ ਲੋੜ ਆ, ਚਾਹੇ ਕਿਸੇ ਨੂੰ ਹੋਰ ਕਿਸੇ ਕਿਸਮ ਦੀ ਐਜੂਕੇਸ਼ਨ ਬੱਚਿਆਂ ਨੂੰ ਲੋੜ ਆ, ਅਤੇ ਉਹਦੇ ਸੰਬੰਧ ਵਿੱਚ ਅਸੀਂ ਸੁਸਾਇਟੀ ਬਣਾਈ ਆ। ਅਤੇ ਸੁਸਾਇਟੀ ਦਾ ਮੇਨ ਮਕਸਦ ਇਹ ਆ, ਜਿਵੇਂ ਪਹਿਲਾਂ ਅਸੀਂ ਕੈਂਪ ਲਗਾ ਰਹੇ ਹਾਂ, ਇਸ ਕੈਂਪ ਦੇ ਵਿੱਚ ਸਾਡੇ ਕੋਲੇ ਫਿਫਟੀ ਪਲੱਸ ਦੇ ਕਰੀਬ ਆਪਣੇ ਯੂਨਿਟ ਹੋ ਜਾਣਗੇ, ਜਿਹਦੇ ਨਾਲ ਕੀ ਆ, ਕਈ ਮਰੀਜ਼ ਹੁੰਦੇ ਆ, ਮੌਕੇ 'ਤੇ ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਆ, ਲੇਕਿਨ ਉਹ ਨਹੀਂ ਮਿਲਦਾ। ਲੇਕਿਨ ਸਾਡੇ ਇਹੀ ਇੱਛਾ ਰਹੂਗੀ ਵੀ ਕੋਈ ਵੀ ਮਰੀਜ਼ ਆ, ਕਿਸੇ ਨੂੰ ਵੀ ਖੂਨ ਦੀ ਲੋੜ ਹੋਵੇ, ਅਸੀਂ ਉਹਦੀ ਹੈਲਪ ਕਰ ਸਕੀਏ ਤਾਂ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ, ਕਿਉਂਕਿ ਜਾਨਾਂ ਬਹੁਤ ਕੀਮਤੀ ਨੇ। ਸਾਡੇ ਕੋਲੇ ਜਿਹੜੇ ਅਸੀਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਸਮਰਪਿਤ ਇਹ ਕੈਂਪ ਲਗਾਇਆ, ਉਹਨਾਂ ਨੇ ਆਪਣੀਆਂ ਲਾਸਾਨੀ ਸ਼ਹਾਦਤ ਦੇ ਕੇ ਆਪਣੇ ਧਰਮ ਦੀ ਰੱਖਿਆ ਕੀਤੀ ਆ। ਅਸੀਂ ਵੀ ਕਹਿੰਦੇ ਹਾਂ ਵੀ ਅਸੀਂ ਵੀ ਆਪਣੇ ਵੱਲੋਂ ਕੁਝ ਯੋਗਦਾਨ ਪਾ ਸਕੀਏ, ਜਿਹਦੇ ਨਾਲ ਅਸੀਂ ਇਹ ਖੂਨਦਾਨ ਕੈਂਪ ਲਗਾ ਕੇ ਅਤੇ ਆਉਣ ਵਾਲੇ ਕਿਸੇ ਵੀ ਮਾਂ ਦਾ, ਭੈਣ ਦਾ ਜਾਂ ਭਰਾ ਦਾ ਜਾਂ ਛੋਟੇ ਬੱਚਿਆਂ ਦਾ ਕਿਸੇ ਨੂੰ ਲੋੜ ਪਵੇ, ਅਸੀਂ ਉਹਨੂੰ ਖੂਨਦਾਨ ਕਰ ਕਰ ਸਕੀਏ ਅਤੇ ਅਸੀਂ ਅੱਗੇ ਵਾਸਤੇ ਵੀ ਇਹ ਕੈਂਪ ਲਗਾਉਂਦੇ ਰਹਾਂਗੇ। Thank you, ਧੰਨਵਾਦ ਜੀ।